ਜ਼ਰੂਰੀ ਨਹੀਂ ਕਿ ਚੰਗੀਆਂ ਗੱਲਾਂ ਕਰਨ ਵਾਲਾ ਹਰੇਕ ਇਨਸਾਨ ਹੀ ਚੰਗਾ ਹੋਵੇ। ਅੱਜ ਕੱਲ੍ਹ ਸਾਜ਼ਿਸ਼ਾਂ ਰਚਣ ਵਾਲੇ ਵੀ ਬਹੁਤ ਮਿੱਠਾ ਬੋਲਦੇ ਨੇ। ਇਸ ਜ਼ਮਾਨੇ ਵਿੱਚ ਪਹਿਲਾਂ ਤੁਹਾਨੂੰ ਧੋਖਾ ਦਿੱਤਾ ਜਾਵੇਗਾ, ਫਿਰ ਤੁਹਾਨੂੰ ਮਜਬੂਰੀਆਂ ਗਿਣਵਾਈਆਂ ਜਾਣਗੀਆਂ। ਕਾਸ਼ ਬਣਾਉਣ ਵਾਲੇ ਨੇ ਥੋੜੀ ਹੁਸ਼ਿਆਰੀ ਹੋਰ ਦਿਖਾਈ ਹੁੰਦੀ, ਇਨਸਾਨ ਥੋੜੇ ਘੱਟ ਤੇ ਇਨਸਾਨੀਅਤ ਥੋੜੀ ਜ਼ਿਆਦਾ ਬਣਾਈ ਹੁੰਦੀ। ਲੱਭਣਾ ਹੈ ਤਾਂ ਤੁਹਾਡੀ ਪਰਵਾਹ ਕਰਨ ਵਾਲਾ ਲੱਭੋ, ਕਿਉਂਕਿ ਦੁਨੀਆ ਵਿੱਚ ਤੁਹਾਡਾ ਇਸਤੇਮਾਲ ਕਰਨ ਵਾਲੇ ਤਾਂ ਤੁਹਾਨੂੰ ਲੱਭ ਹੀ ਲੈਣਗੇ। ਪੱਥਰ ਵਿੱਚ ਇੱਕ ਕਮੀ ਹੈ ਕਿ ਉਹ ਪਿਘਲਦਾ ਨਹੀਂ, ਪਰ ਇੱਕ ਖੂਬੀ ਵੀ ਹੈ ਕਿ ਉਹ ਇਨਸਾਨਾਂ ਵਾਂਗ ਬਦਲਦਾ ਨਹੀਂ। ਕੰਨਾਂ ਦੇ ਕੱਚੇ ਲੋਕ ਬੇਵਕੂਫਾਂ ਪਿੱਛੇ ਲੱਗ ਕੇ ਰੱਬ ਵਰਗੇ ਰਿਸ਼ਤੇ ਗਵਾ ਬੈਠਦੇ ਨੇ। ਚੰਗਾ ਉਹ ਨਹੀਂ ਹੁੰਦਾ ਜਿਹੜਾ ਚੰਗਿਆਈ ਕਰਦਾ ਹੋਵੇ, ਚੰਗਾ ਉਹ ਹੁੰਦਾ ਹੈ ਜਿਹੜਾ ਬੁਰਾਈ ਕਰ ਸਕਦਾ ਹੋਵੇ ਪਰ ਫਿਰ ਵੀ ਚੰਗਿਆਈ ਕਰਦਾ ਹੋਵੇ। ਜਦੋਂ ਇੱਕ ਰਿਸ਼ਤੇ ਵਿੱਚ ਤੀਜੇ ਦਾ ਜ਼ਿਕਰ ਹੋਣ ਲੱਗ ਪਏ ਤਾਂ ਸੱਚਾ ਪਿਆਰ ਕਰਨ ਵਾਲਾ ਜਿਉਂਦੇ ਜੀ ਮਰਨ ਲੱਗਦਾ ਹੈ। ਮੁਹੱਬਤ ਵਿੱਚ ਦੁਨੀਆ ਦੀ ਹਰ ਤਾਕਤ ਹੁੰਦੀ ਹੈ, ਬਸ ਬੋਲਣ ਦੀ ਤਾਕਤ ਨਹੀਂ ਹੁੰਦੀ। ਲੋਕਾਂ ਨੂੰ ਅੱਗੇ ਵਧਣ ਦੀ ਇੰਨੀ ਕਾਹਲ ਹੈ ਕਿ ਉਹ ਛੋਟੇ ਲੋਕਾਂ ਦਾ ਹੱਥ ਫੜਨ ਦੀ ਬਜਾਏ ਵੱਡੇ ਲੋਕਾਂ ਦੇ ਪੈਰ ਫੜ ਲੈਂਦੇ ਨੇ। ਕੌਣ ਕਿਉਂ ਚਲਿਆ ਗਿਆ ਇਹ ਜ਼ਰੂਰੀ ਨਹੀਂ, ਕੌਣ ਕੀ ਸਿਖਾ ਕੇ ਗਿਆ ਇਹ ਬਹੁਤ ਜ਼ਰੂਰੀ ਹੈ। ਕੈਲੰਡਰ ਹਮੇਸ਼ਾ ਤਰੀਕਾਂ ਨੂੰ ਬਦਲਦਾ ਹੈ, ਪਰ ਇੱਕ ਦਿਨ ਅਜਿਹੀ ਤਰੀਕ ਵੀ ਆ ਜਾਂਦੀ ਹੈ ਜੋ ਕੈਲੰਡਰ ਨੂੰ ਹੀ ਬਦਲ ਦਿੰਦੀ ਹੈ। ਸੋ ਇਸ ਲਈ ਸਬਰ ਬਣਾ ਕੇ ਰੱਖਣਾ ਚਾਹੀਦਾ ਹੈ। ਸਮਾਂ ਹਰ ਕਿਸੇ ਦਾ ਹੁੰਦਾ ਹੈ। ਜ਼ਿੰਦਗੀ ਵਿੱਚ ਕੁਝ ਅਜਿਹੇ ਦੋਸਤ ਜ਼ਰੂਰ ਬਣਾਓ ਜਿਹੜੇ ਤੁਹਾਡੇ ਦਿਲ ਦੀ ਗੱਲ ਨੂੰ ਇਸ ਤਰ੍ਹਾਂ ਸਮਝਣ ਜਿਵੇਂ ਮੈਡੀਕਲ ਸਟੋਰ ਵਾਲੇ ਡਾਕਟਰ ਦੀ ਲਿਖਾਈ ਸਮਝ ਲੈਂਦੇ ਨੇ। ਸਲਾਹ ਹਾਰੇ ਹੋਏ ਦੀ, ਤਜਰਬਾ ਜਿੱਤੇ ਹੋਏ ਦਾ ਤੇ ਦਿਮਾਗ ਖੁਦ ਦਾ ਇਨਸਾਨ ਨੂੰ ਕਦੇ ਹਾਰਨ ਨਹੀਂ ਦਿੰਦਾ। ਦੌਲਤ ਇੱਕ ਅਜਿਹੀ ਤਿਤਲੀ ਹੈ ਜਿਹਨੂੰ ਫੜਦੇ ਫੜਦੇ ਇਨਸਾਨ ਆਪਣਿਆਂ ਤੋਂ ਦੂਰ ਨਿਕਲ ਜਾਂਦਾ ਹੈ। ਜ਼ਿੰਦਗੀ ਵਿੱਚ ਅਕਸਰ ਉੱਥੋਂ ਕੁਝ ਨਹੀਂ ਮਿਲਦਾ ਜਿੱਥੋਂ ਕਿ ਉਮੀਦਾਂ ਬਹੁਤ ਹੁੰਦੀਆਂ ਨੇ। ਕਦੇ-ਕਦੇ ਇਨਸਾਨ ਨੂੰ ਜਿੱਥੋਂ ਕੋਈ ਉਮੀਦ ਨਾ ਹੋਵੇ ਉੱਥੋਂ ਹੀ ਸਹਾਰਾ ਮਿਲ ਜਾਂਦਾ ਹੈ।
ਪ੍ਰੇਰਨਾ ਲੈਣੀ ਹੈ ਤਾਂ ਲਹਿਰਾਂ ਤੋਂ ਲਓ, ਇਸ ਲਈ ਨਹੀਂ ਕਿ ਉਹ ਉੱਡਦੀਆਂ ਨੇ ਤੇ ਡਿੱਗ ਜਾਂਦੀਆਂ ਨੇ, ਸਗੋਂ ਇਸ ਲਈ ਕਿ ਉਹ ਜਦੋਂ ਵੀ ਡਿੱਗਦੀਆਂ ਨੇ ਤਦ ਇੱਕ ਨਵੇਂ ਜੋਸ਼ ਨਾਲ ਫਿਰ ਤੋਂ ਉੱਠ ਖੜਦੀਆਂ ਨੇ। ਪਤਾ ਨਹੀਂ ਇੰਨੀ ਹੁਸ਼ਿਆਰੀ ਕਿੱਥੋਂ ਸਿੱਖਦੇ ਨੇ ਲੋਕ, ਨਾਲ ਵੀ ਰਹਿੰਦੇ ਨੇ, ਈਰਖਾ ਵੀ ਕਰਦੇ ਨੇ, ਰਿਸ਼ਤੇ ਵੀ ਨਿਭਾਉਂਦੇ ਨੇ, ਦੁਸ਼ਮਣੀ ਵੀ ਨਿਭਾਉਂਦੇ ਨੇ, ਮੂੰਹ ਤੇ ਕੁਝ ਹੋਰ ਤੇ ਪਿੱਠ ਪਿੱਛੇ ਕੁਝ ਹੋਰ ਹੁੰਦੇ ਨੇ। ਅਕਸਰ ਔਲਾਦ ਦੇ ਲਈ ਪਿਓ ਉੱਥੇ ਵੀ ਹੱਥ ਅੱਡ ਲੈਂਦਾ ਹੈ ਜਿੱਥੇ ਉਹ ਪੈਰ ਰੱਖਣਾ ਵੀ ਪਸੰਦ ਨਹੀਂ ਕਰਦਾ। ਇਨਸਾਨ ਦੀ ਔਖੀ ਘੜੀ ਸ਼ੀਸ਼ੇ ਵਾਂਗ ਹੁੰਦੀ ਹੈ ਜੋ ਉਸ ਨੂੰ ਉਸ ਦੀ ਕਾਬਲੀਅਤ ਦਿਖਾਉਂਦੀ ਹੈ। ਜ਼ਿੰਦਗੀ ਸਾਨੂੰ ਬਹੁਤ ਸੋਹਣੇ ਦੋਸਤ ਦਿੰਦੀ ਹੈ, ਪਰ ਉੱਥੇ ਹੀ ਚੰਗੇ ਦੋਸਤ ਸਾਨੂੰ ਸੋਹਣੀ ਜ਼ਿੰਦਗੀ ਦਿੰਦੇ ਨੇ। ਗੁੱਸੇ ਵਿੱਚ ਇਨਸਾਨ ਫਾਲਤੂ ਦੀਆਂ ਗੱਲਾਂ ਤਾਂ ਕਰਦਾ ਹੈ, ਪਰ ਉਹ ਦਿਲ ਦੀ ਗੱਲ ਵੀ ਕਹਿ ਜਾਂਦਾ ਹੈ। ਮਤਲਬੀ ਲੋਕਾਂ ਨੂੰ ਆਪਣੀ ਕੰਟੈਕਟ ਲਿਸਟ ਵਿੱਚੋਂ ਹੀ ਨਹੀਂ, ਜ਼ਿੰਦਗੀ ਵਿੱਚੋਂ ਵੀ ਡਿਲੀਟ ਕਰ ਦਿਆ ਕਰੋ। ਸਮਾਂ ਜ਼ਰੂਰ ਲੱਗਿਆ, ਪਰ ਮੈਂ ਸੰਭਲ ਗਿਆ, ਕਿਉਂਕਿ ਮੈਂ ਠੋਕਰਾਂ ਤੋਂ ਡਿੱਗਿਆ ਸੀ, ਕਿਸੇ ਦੀਆਂ ਨਜ਼ਰਾਂ ਤੋਂ ਨਹੀਂ। ਇਨਵੈਸਟਮੈਂਟ ਉੱਥੇ ਹੀ ਕਰੋ ਜਿੱਥੋਂ ਵਾਪਸ ਆਵੇ, ਫਿਰ ਗੱਲ ਭਾਵੇਂ ਪੈਸੇ ਦੀ ਹੋਵੇ, ਪਿਆਰ ਦੀ ਹੋਵੇ ਜਾਂ ਫਿਰ ਮਾਣ ਸਨਮਾਨ ਦੀ ਹੋਵੇ। ਕਿਸੇ ਨੂੰ ਆਪਣੀ ਪਸੰਦ ਬਣਾਉਣਾ ਕੋਈ ਵੱਡੀ ਗੱਲ ਨਹੀਂ, ਪਰ ਕਿਸੇ ਦੀ ਪਸੰਦ ਬਣ ਜਾਣਾ ਬਹੁਤ ਵੱਡੀ ਗੱਲ ਹੈ। ਉੱਠ ਗਏ ਹੋ ਤਾਂ ਰੱਬ ਦਾ ਸ਼ੁਕਰ ਅਦਾ ਕਰੋ। ਹਰ ਇੱਕ ਦੀ ਜ਼ਿੰਦਗੀ ਦੇ ਮੁਕੱਦਰ ਵਿੱਚ ਸਵੇਰਾ ਨਹੀਂ ਹੁੰਦਾ। ਜਿਉਵਾਂਗਾ ਇੱਕ ਦਿਨ ਖੁਦ ਦੇ ਲਈ ਵੀ, ਇਹ ਸੋਚਦੇ ਸੋਚਦੇ ਇੱਕ ਪਿਓ ਪੂਰੀ ਜ਼ਿੰਦਗੀ ਕੱਢ ਦਿੰਦਾ ਹੈ। ਜਿਸ ਦੇ ਮਨ ਦੀ ਭਾਵਨਾ ਸੱਚੀ ਹੁੰਦੀ ਹੈ, ਉਸ ਦਾ ਹਰ ਕੰਮ ਰੱਬ ਦੀ ਮਿਹਰ ਸਦਕਾ ਚੰਗਾ ਹੀ ਹੁੰਦਾ ਹੈ। ਜਾਣਕਾਰੀ ਕਿਸੇ ਵੀ ਉਮਰ ਵਿੱਚ ਮਿਲ ਸਕਦੀ ਹੈ, ਪਰ ਅਨੁਭਵ ਅੱਜ ਵੀ ਉਮਰ ਦੀ ਉਡੀਕ ਕਰਦਾ ਹੈ। ਗ੍ਰਹਿਣ ਤੋਂ ਇੱਕ ਚੰਗੀ ਗੱਲ ਸਮਝ ਵਿੱਚ ਆਉਂਦੀ ਹੈ ਕਿ ਗ੍ਰਹਿਣ ਉਦੋਂ ਹੀ ਲੱਗਦਾ ਹੈ ਜਦੋਂ ਦੋ ਦੇ ਵਿੱਚ ਕੋਈ ਤੀਸਰਾ ਆ ਜਾਂਦਾ ਹੈ। ਕਦੇ-ਕਦੇ ਪੱਥਰ ਦੀ ਠੋਕਰ ਨਾਲ ਵੀ ਨਹੀਂ ਆਉਂਦੀ ਖਰੋਚ, ਤੇ ਕਦੇ-ਕਦੇ ਥੋੜੀ ਜਿਹੀ ਗੱਲ ਤੇ ਇਨਸਾਨ ਬਿਖਰ ਜਾਂਦਾ ਹੈ। ਸਾਰੀ ਰਾਤ ਗਹਿਰੀ ਨੀਂਦ ਦਾ ਆਉਣਾ ਇੰਨਾ ਆਸਾਨ ਨਹੀਂ, ਉਸ ਦੇ ਲਈ ਸਾਰਾ ਦਿਨ ਇਮਾਨਦਾਰੀ ਨਾਲ ਜਿਉਣਾ ਪੈਂਦਾ ਹੈ। ਖੁਦ ਨੂੰ ਖੁਸ਼ ਰੱਖਣ ਦਾ ਤਰੀਕਾ ਲੱਭੋ, ਤਕਲੀਫਾਂ ਤਾਂ ਤੁਹਾਨੂੰ ਲੱਭ ਹੀ ਰਹੀਆਂ ਨੇ। ਔਕਾਤ ਤਾਂ ਲੋਕਾਂ ਨੂੰ ਡਰਾ ਕੇ ਵੀ ਬਣਾਈ ਜਾ ਸਕਦੀ ਹੈ, ਇੱਜ਼ਤ ਕਮਾਉਣ ਦੇ ਲਈ ਪਿਆਰ ਵੰਡਣਾ ਪੈਂਦਾ ਹੈ। ਬੜੇ ਹੀ ਪਿਆਰ ਨਾਲ ਪਰਾਇਆ ਕਰ ਦਿੰਦੇ ਨੇ ਉਹ ਲੋਕ ਜੋ ਸਾਨੂੰ ਜਾਨ ਤੋਂ ਵੀ ਜ਼ਿਆਦਾ ਪਿਆਰੇ ਹੁੰਦੇ ਨੇ।
ਦੂਸਰਿਆਂ ਦਾ ਦਰਦ ਉਹੀ ਸਮਝ ਸਕਦਾ ਹੈ ਜੋ ਖੁਦ ਉਸ ਦਰਦ ਤੋਂ ਗੁਜ਼ਰਿਆ ਹੋਵੇ। ਜ਼ਰੂਰਤ ਦੇ ਹਿਸਾਬ ਨਾਲ ਜ਼ਿੰਦਗੀ ਜੀਓ, ਖੁਆਇਸ਼ਾਂ ਦੇ ਹਿਸਾਬ ਨਾਲ ਨਹੀਂ, ਕਿਉਂਕਿ ਜ਼ਰੂਰਤ ਤਾਂ ਫਕੀਰ ਦੀ ਵੀ ਪੂਰੀ ਹੋ ਜਾਂਦੀ ਹੈ ਤੇ ਖੁਆਇਸ਼ਾਂ ਬਾਦਸ਼ਾਹ ਦੀਆਂ ਵੀ ਅਧੂਰੀਆਂ ਰਹਿ ਜਾਂਦੀਆਂ ਨੇ। ਆਪਣੇ ਰਿਸ਼ਤਿਆਂ ਨੂੰ ਉਸ ਜਿੰਦਰੇ ਦੀ ਤਰ੍ਹਾਂ ਬਣਾਓ ਜਿਸ ਨੂੰ ਹਥੌੜੇ ਦੀ ਸੱਟ ਤਾਂ ਮਨਜ਼ੂਰ ਹੋਵੇ, ਪਰ ਕਿਸੇ ਦੂਸਰੇ ਦੀ ਚਾਬੀ ਨਾਲ ਖੁੱਲ੍ਹਣਾ ਮਨਜ਼ੂਰ ਨਹੀਂ। ਚਿਹਰੇ ਦੀ ਸੁੰਦਰਤਾ ਤੇ ਤਾਂ ਹਰ ਕੋਈ ਫਿਦਾ ਹੋ ਜਾਂਦਾ ਹੈ, ਸੋਹਣੇ ਦਿਲ ਨੂੰ ਪਛਾਣਨ ਦਾ ਵੀ ਹੁਨਰ ਹੋਣਾ ਚਾਹੀਦਾ ਹੈ। ਹਰ ਰਿਸ਼ਤੇ ਦਾ ਕੋਈ ਨਾਮ ਹੋਵੇ ਇਹ ਜ਼ਰੂਰੀ ਤਾਂ ਨਹੀਂ। ਕੁਝ ਲੋਕ ਫਰਿਸ਼ਤੇ ਬਣ ਕੇ ਸਾਡੀ ਜ਼ਿੰਦਗੀ ਵਿੱਚ ਆਉਂਦੇ ਨੇ ਤੇ ਸਾਨੂੰ ਖੁਸ਼ੀਆਂ ਦੇ ਕੇ ਬੜੀ ਖਾਮੋਸ਼ੀ ਦੇ ਨਾਲ ਸਾਡੇ ਸਾਰੇ ਗਮ ਲੈ ਕੇ ਚਲੇ ਜਾਂਦੇ ਨੇ। ਤੁਲਨਾ ਦੀ ਖੇਡ ਵਿੱਚ ਨਾ ਉਲਝੋ, ਕਿਉਂਕਿ ਇਸ ਖੇਡ ਦਾ ਕਿਤੇ ਵੀ ਕੋਈ ਅੰਤ ਨਹੀਂ। ਜਿੱਥੇ ਵੀ ਤੁਲਨਾ ਦੀ ਸ਼ੁਰੂਆਤ ਹੁੰਦੀ ਹੈ, ਉੱਥੋਂ ਫਿਰ ਆਨੰਦ ਤੇ ਆਪਣਾਪਨ ਖਤਮ ਹੋ ਜਾਂਦਾ ਹੈ। ਝੂਠੇ ਇਨਸਾਨ ਦੀ ਉੱਚੀ ਆਵਾਜ਼ ਸੱਚੇ ਬੰਦੇ ਨੂੰ ਚੁੱਪ ਕਰਾ ਦਿੰਦੀ ਹੈ, ਪਰ ਸੱਚੇ ਬੰਦੇ ਦੀ ਚੁੱਪ ਝੂਠੇ ਬੰਦੇ ਦੀ ਬੁਨਿਆਦ ਹਿਲਾ ਸਕਦੀ ਹੈ। ਇਨਸਾਨ ਆਪਣੀ ਕਮਾਈ ਦੇ ਹਿਸਾਬ ਨਾਲ ਨਹੀਂ, ਸਗੋਂ ਆਪਣੀ ਕਰਨੀ ਦੇ ਹਿਸਾਬ ਨਾਲ ਅਮੀਰ ਹੁੰਦਾ ਹੈ। ਇੱਕ ਹੀ ਸਮਾਨਤਾ ਹੈ ਪਤੰਗ ਤੇ ਜ਼ਿੰਦਗੀ ਵਿੱਚ, ਜਦੋਂ ਉਚਾਈ ਵਿੱਚ ਹੋਵੇ ਉਦੋਂ ਹੀ ਵਾਹ-ਵਾਹ ਹੁੰਦੀ ਹੈ। ਜੋ ਤੁਹਾਨੂੰ ਨੀਚੇ ਡੇਗਣ ਦੀ ਕੋਸ਼ਿਸ਼ ਕਰਦਾ ਹੈ, ਉਸ ਵਿਅਕਤੀ ਉੱਪਰ ਤਰਸ ਖਾਓ, ਕਿਉਂਕਿ ਉਹ ਵਿਅਕਤੀ ਪਹਿਲਾਂ ਤੋਂ ਹੀ ਤੁਹਾਡੇ ਤੋਂ ਨੀਚੇ ਹੈ। ਖੁਦ ਗਲਤ ਹੋ ਕੇ ਖੁਦ ਨੂੰ ਸਹੀ ਸਾਬਤ ਕਰਨਾ ਇੰਨਾ ਮੁਸ਼ਕਿਲ ਨਹੀਂ ਹੁੰਦਾ ਜਿੰਨਾ ਕਿ ਸਹੀ ਹੋ ਕੇ ਖੁਦ ਨੂੰ ਸਹੀ ਸਾਬਤ ਕਰਨਾ ਹੁੰਦਾ ਹੈ। ਧੰਨਵਾਦ।